ਖਾਣਾ ਖਾਣ ਤੋਂ ਬਾਅਦ ਜੇਕਰ ਉਸੇ ਵੇਲੇ ਟਾਇਲਟ ਜਾਣਾ ਪੈਂਦਾ ਆ, ਤੁਹਾਡਾ ਢਿੱਡ ਭਾਰਾ ਹੋ ਜਾਂਦਾ ਹੈ, ਤਿੱਖੀ ਪੀੜ ਢਿੱਡ ਦੇ ਵਿੱਚ ਹੁੰਦੀ ਆ, ਤਾਂ ਇਹਨੂੰ IBS ਦੀ ਸ਼ੁਰੂਆਤ ਕਹਿ ਸਕਦੇ ਆ। ਪੰਜਾਬੀ ਦੇ ਵਿੱਚ ਇਹਨੂੰ ਸੰਗ੍ਰਹਿਣੀ ਵੀ ਕਹਿੰਦੇ ਆ। ਬਹੁਤ ਸਾਰੇ ਵੀਰਾਂ ਭਰਾਵਾਂ ਦੇ ਮੈਨੂੰ ਫੋਨ ਕਾਲਸ ਤੇ ਮੈਸੇਜ ਆਉਂਦੇ ਆ ਕਿ ਇਹਦਾ ਇਲਾਜ ਦੱਸੋ। ਇਹਦੇ ਇਲਾਜ ਦੇ ਲਈ ਉਹ ਮੈਨੂੰ ਮਿਲਣਾ ਚਾਹੁੰਦੇ ਨੇ। ਸੋ ਮੈਂ ਇਹ ਵੀਡੀਓ ਦੇ ਵਿੱਚ ਹੀ ਪੂਰਾ ਇਲਾਜ ਦੱਸ ਦੇਣਾ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਦਵਾਈ ਦੱਸਦਾ, ਕੁਟਜਾ ਰਿਸ਼ਟਾ। ਕੁਟਜਾ ਰਿਸ਼ਟਾ ਜਿਹੜਾ ਪੀਣ ਵਾਲੀ ਦਵਾਈ ਆ, 2 ਚਮਚ ਤੁਸੀਂ ਹਰ ਖਾਣਾ ਖਾਣ ਤੋਂ ਬਾਅਦ ਲੈਣੇ ਨੇ, ਸਵੇਰੇ, ਦੁਪਹਿਰੇ, ਸ਼ਾਮ। ਇਸ ਤੋਂ ਵੀ ਬੈਸਟ ਇੱਕ ਦਵਾਈ ਆ ਬਿਲਵਾਦੀ ਅਵਲੇਹ। ਇਹ ਜਿਹੜਾ ਅਵਲੇਹ ਆ, ਹਰ ਖਾਣਾ ਖਾਣ ਤੋਂ ਬਾਅਦ ਸਵੇਰੇ, ਦੁਪਹਿਰੇ, ਸ਼ਾਮ ਇੱਕ ਇੱਕ ਚਮਚ ਜਿਹੜਾ ਉਹ ਲੈਣਾ। ਅੱਛਾ, ਫਿਰ ਸਭ ਤੋਂ ਵੱਧ ਇਸ ਰੋਗ ਦੇ ਵਿੱਚ ਪਰਹੇਜ਼ ਕੰਮ ਕਰਦਾ। ਪਹਿਲੀ ਗੱਲ ਤਾਂ ਮਿਰਚਾਂ ਜਿਹੜੀਆਂ ਨੇ, ਚਾਹੇ ਲਾਲ ਹੈ, ਚਾਹੇ ਹਰੀ ਹੈ ਤੇ ਚਾਹੇ ਤੁਹਾਡੀ ਕਾਲੀ ਹੈ, ਇਹ ਮਿਰਚ ਜਿਹੜੀ ਹੈ ਕਿਸੇ ਵੀ ਤਰੀਕੇ ਦੀ ਮਿਰਚ ਨਹੀਂ ਖਾਣੀ। ਹਲਕਾ ਜਿਹਾ ਨਮਕ ਹੀ ਸਿਰਫ ਜਿਹੜਾ ਹੈ ਆਪਣੇ ਫੂਡ ਦੇ ਵਿੱਚ ਪਾਉਣਾ ਆ। ਰੋਟੀ ਨੂੰ ਦਾਲ ਦੇ ਵਿੱਚ ਡੁਬੋ ਕੇ, ਚੂਰ ਕੇ ਖਾਣਾ ਆ। ਬਹੁਤ ਜ਼ਿਆਦਾ ਖਾਣਾ ਚਬਾ ਕੇ ਖਾਣਾ। ਗੱਲ ਕਰਦੀ ਕਿ ਖਾਣੇ ਨੂੰ ਖਾਣਾ ਨਹੀਂ, ਖਾਣੇ ਨੂੰ ਪੀਣਾ ਆ। ਅਤੇ ਪਾਣੀ ਜਿਹੜਾ ਆ ਉਹ ਠੀਕ ਮਾਤਰਾ ਦੇ ਵਿੱਚ ਪੀਣਾ। ਫਰੂਟ ਸਲਾਦ ਵੀ ਜਿਹੜੇ ਉਹ ਚੰਗੀ ਤਰ੍ਹਾਂ ਚਬਾ ਕੇ ਖਾਣੇ ਆ। ਇਹ ਦਵਾਈਆਂ ਦਾ ਪ੍ਰਯੋਗ ਕਰੋ, ਕੁਛ ਹੀ ਦਿਨਾਂ ਦੇ ਵਿੱਚ ਜਿਹੜਾ ਫਰਕ ਆ ਉਹ ਪੈ ਜਾਂਦਾ। Amritsar ਦੇ ਵਿੱਚ, ਜਿਵੇਂ ਤੁਸੀਂ ਸਭ ਜਾਣਦੇ ਹੋ ਕਿ ਨਵਾਂ ਆਫਿਸ ਖੋਲ੍ਹਿਆ, ਉੱਥੇ ਸੰਗ੍ਰਹਿਣੀ ਦੇ ਨਾਲ ਰਿਲੇਟਡ ਜਿਹੜੇ ਬਹੁਤ ਜ਼ਿਆਦਾ ਮਰੀਜ਼ ਮੇਰੇ ਕੋਲ ਆ ਰਹੇ ਨੇ। ਤੇਜ਼ਾਬੀਪਨ ਵੀ ਇਹਦੀ ਜਿਹੜੀ ਬਹੁਤ ਜ਼ਿਆਦਾ ਕਾਰਨ ਹੁੰਦਾ ਜੇ। ਤੇਜ਼ਾਬੀਪਨ ਦਾ ਇਲਾਜ ਵੀ ਤੁਹਾਨੂੰ ਨਾਲ ਨਾਲ ਕਰ ਲੈਣਾ ਚਾਹੀਦਾ। ਇਸ ਰੋਗ ਸੰਬੰਧੀ ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਦਿੱਤੇ ਨੰਬਰ ਤੇ ਤੁਸੀਂ WhatsApp ਕਰ ਲਓ ਜਾਂ ਅਪਾਇੰਟਮੈਂਟ ਲੈ ਕੇ ਤੁਸੀਂ ਮੈਨੂੰ ਮਿਲ ਸਕਦੇ ਹੋ। ਜਿਨ੍ਹਾਂ ਨੂੰ ਵੀ ਪੇਟ ਸੰਬੰਧੀ ਸਮੱਸਿਆਵਾਂ ਨੇ, ਉਹਨਾਂ ਦੇ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ। ਧੰਨਵਾਦ।